ਅੱਧੀ ਰਾਤ ਨੂੰ ਘਰ 'ਚ ਦਾਖਲ ਹੋਏ ਹਥਿਆਰਬੰਦ ਬਦਮਾਸ਼।
ਇਹ ਰਾਤ ਦੋ ਵਜੇ ਮੇਰੇ ਘਰੇ ਵੜ ਗਏ ਮੁੰਡੇ ਤੇ ਉਹਨਾਂ ਨੇ ਮੈਨੂੰ ਕਾਪੇ ਕਿਰਪਾਨਾਂ ਨਾਲ ਮੇਰਾ ਸਿਰ ਖੋਲਤਾ।
ਸ਼ਰੇਆਮ ਘਰ 'ਚ ਭਜਾ ਭਜਾ ਕੁੱਟੇ ਪਰਿਵਾਰਕ ਮੈਂਬਰ।
ਤੇ ਗਲੋਕ ਵੀ ਸੀਗਾ, ਉਹਨੇ ਫਾਇਰ ਵੀ ਕੀਤੇ ਨੇ। ਬਸਤੀ ਜੋ ਮੁਹੱਲੇ 'ਚੋਂ ਪੁੱਛ ਵੀ ਸਕਦੇ, ਸਾਰੇ ਦੱਸਣਗੇ, ਪਰ ਵੱਜਿਆ ਨਹੀਂ ਮੇਰੇ, ਹਵਾਈ ਉਹਨਾਂ ਕੀਤੇ ਸੀਗੇ।
ਵਾਰਦਾਤ ਦੀ ਰੌਂਗਟੇ ਖੜੇ ਕਰਦੀ ਸੀਸੀਟੀਵੀ ਆਈ ਸਾਹਮਣੇ।
ਉਹ ਚਾਰ ਜਣੇ ਆਏ ਸੀ, ਗੇਟ ਟੱਪ ਕੇ ਅੰਦਰ ਵੜੇ ਆ।
ਜੀ ਹਾਂ, ਪੰਜਾਬ 'ਚ ਵੱਡੀ ਵਾਰਦਾਤ ਹੋਈ ਹੈ। ਸ਼ਰੇਆਮ ਤੇਜ਼ਧਾਰ ਹਥਿਆਰਾਂ ਨਾਲ ਲੈਸ ਬਦਮਾਸ਼ ਅੱਧੀ ਰਾਤ ਨੂੰ ਘਰ 'ਚ ਦਾਖਲ ਹੋਏ ਨੇ। ਜ਼ਬਰਦਸਤੀ ਘਰ ਦੀਆਂ ਕੰਧਾਂ ਟੱਪ ਮੁਲਜ਼ਮਾਂ ਵੱਲੋਂ ਪੀੜਤ ਪਰਿਵਾਰ ਦੀ ਬੁਰੇ ਤਰੀਕੇ ਨਾਲ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ ਹੈ। ਘਰ 'ਚ ਦਾਖਲ ਹੋਣ ਤੋਂ ਬਾਅਦ ਇਹਨਾਂ ਬਦਮਾਸ਼ਾਂ ਨੇ ਸਿੱਧਾ ਨੌਜਵਾਨ ਤੇ ਧਾਵਾ ਬੋਲ ਦਿੱਤਾ। ਤੇਜ਼ਧਾਰ ਹਥਿਆਰਾਂ ਨਾਲ ਉਸ ਦੀ ਵੱਢ ਟੁੱਕ ਕਰਨੀ ਸ਼ੁਰੂ ਕਰ ਦਿੱਤੀ। ਘਰ 'ਚ ਭਜਾ ਭਜਾ ਬਦਮਾਸ਼ਾਂ ਵੱਲੋਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ। ਇਸ ਦੌਰਾਨ ਕੁੱਟਮਾਰ ਦੇ ਸ਼ਿਕਾਰ ਨੌਜਵਾਨ ਦੀ ਪਤਨੀ ਆਪਣੇ ਪਤੀ ਨੂੰ ਬਚਾਉਂਦੀ ਦਿਖਾਈ ਦਿੱਤੀ ਹੈ। ਕਾਫੀ ਰੌਲਾ ਮਹਿਲਾ ਵੱਲੋਂ ਪਾਇਆ ਗਿਆ। ਬਦਮਾਸ਼ਾਂ ਦੇ ਹਾੜੇ ਵੀ ਕੱਢਦੀ ਮਹਿਲਾ ਦਿਖਾਈ ਦਿੱਤੀ ਹੈ, ਪਰ ਬੇਖੌਫ ਇਹ ਬਦਮਾਸ਼ ਉਸੇ ਤਰੀਕੇ ਨਾਲ ਨੌਜਵਾਨ ਦੀ ਕੁੱਟਮਾਰ ਕਰਦੇ ਦਿਖਾਈ ਦਿੱਤੇ ਨੇ। ਕਾਫੀ ਸਮਾਂ ਗੁੰਡਾਗਰਦੀ ਕਰਨ ਤੋਂ ਬਾਅਦ ਨੌਜਵਾਨ ਨੂੰ ਅੱਧ ਮਰਿਆ ਕਰਨ ਤੋਂ ਬਾਅਦ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਪੀੜਤ ਪਰਿਵਾਰ ਤੇ ਇਲਾਕੇ ਦੇ ਲੋਕਾਂ ਵੱਲੋਂ ਲਹੂ ਲੁਹਾਨ ਹੋਏ ਇਸ ਨੌਜਵਾਨ ਨੂੰ ਤੁਰੰਤ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਆਖਰ ਕਿਉਂ ਇਹਨਾਂ ਬਦਮਾਸ਼ਾਂ ਨੇ ਨੌਜਵਾਨ ਦੀ ਇਸ ਤਰੀਕੇ ਨਾਲ ਘਰ 'ਚ ਦਾਖਲ ਹੋ ਕੁੱਟਮਾਰ ਕੀਤੀ ਗਈ ਹੈ, ਇਹ ਤੁਸੀਂ ਪੀੜਤ ਦੇ ਮੂੰਹੋਂ ਹੀ ਸੁਣ ਲਓ।
ਇਹ ਰਾਤ ਦੋ ਵਜੇ ਮੇਰੇ ਘਰੇ ਵੜ ਗਏ ਮੁੰਡੇ ਤੇ ਉਹਨਾਂ ਨੇ ਮੈਨੂੰ ਕਾਪੇ ਕਿਰਪਾਨਾਂ ਨਾਲ ਮੇਰਾ ਸਿਰ ਖੋਲਤਾ, ਚੰਗੀ ਤਰ੍ਹਾਂ ਮਾਰ ਕੇ ਇੱਕ ਵਾਰੀ ਸੱਟ ਕੇ ਗਿਆ ਨੇ। ਘਰੇ ਮੇਰੀ ਵਾਈਫ ਤੇ ਮੈਂ ਦੋਨੇ ਸੀਗੇ।
ਕਿੰਨੇ ਜਣੇ ਆਏ ਹੋ, ਕਿਵੇਂ ਆਏ?
ਉਹ ਚਾਰ ਜਣੇ ਆਏ ਸੀ, ਗੇਟ ਟੱਪ ਕੇ ਅੰਦਰ ਵੜੇ ਆ। ਰੰਜਿਸ਼ ਕੁਛ ਨਹੀਂ ਸਰ, ਉਹ ਉਹ ਵੇਚਦਾ ਚਿੱਟਾ, ਸਮਾਨ ਬਹੁਤ ਵੇਚਦਾ, ਪਾਰ ਉਹਦੇ ਲਿੰਕ ਨੇ ਤੇ ਉਹਦੀ ਵੀਡੀਓ ਕਿਸੇ ਨੇ ਦੇਤੀ ਐਮਐਲਏ ਲਾਡੀ ਢੋਸ ਨੂੰ, ਮੇਰਾ ਨਾਂ ਲੈ ਕੇ। ਮੈਨੂੰ ਪਹਿਲਾਂ ਵੀ ਧਮਕੀਆਂ ਦਿੱਤੀਆਂ ਇੱਕ ਦੋ ਵਾਰੀ। ਮੈਂ ਉਹਨੂੰ ਕਿਹਾ ਮੇਰਾ ਤੇਰੇ ਨਾਲ ਕੋਈ ਲੈਣ ਦੇਣ ਨਹੀਂ, ਮੈਂ ਕੋਈ ਤੇਰੀ ਵੀਡੀਓ ਬਣਾ ਕੇ ਨਹੀਂ ਦਿੱਤੀ, ਕੋਈ ਕੁਛ ਨਹੀਂ। ਤੇ ਗਲੋਕ ਵੀ ਸੀਗਾ, ਉਹਨੇ ਫਾਇਰ ਵੀ ਕੀਤੇ ਨੇ। ਬਸਤੀ ਜੋ ਮੁਹੱਲੇ 'ਚੋਂ ਪੁੱਛ ਵੀ ਸਕਦੇ, ਸਾਰੇ ਦੱਸਣਗੇ, ਪਰ ਵੱਜਿਆ ਨਹੀਂ ਮੇਰੇ, ਹਵਾਈ ਉਹਨਾਂ ਕੀਤੇ ਸੀਗੇ। ਤੇ ਬਸ ਉਹ ਵੀਡੀਓ ਦੇ ਚੱਕਰ 'ਚ ਹੀ ਮੈਨੂੰ ਮਾਰਨ ਲਈ ਆਇਆ ਸੀ। ਉਹ ਇੱਕ ਤਾਂ ਮਾਰ ਕੇ ਸਿੱਟ ਗਿਆ, ਪਰ ਮੈਨੂੰ ਐਂਬੂਲੈਂਸ ਇੱਥੇ ਲਈ ਹਸਪੀਟਲ।
ਕਿਵੇਂ ਬਚਾ ਕਿਵੇਂ ਹੋਇਆ?
ਬਚਾ ਇੱਦਾਂ ਹੈ, ਮੁਹੱਲੇ ਵਾਲਿਆਂ ਨੇ ਰੌਲਾ ਰੂਲਾ ਪਾਇਆ ਤੇ ਮੁਹੱਲੇ ਵਾਲੇ ਇਕੱਠੇ ਹੋ ਗਏ ਤੇ ਉਹ ਫਿਰ ਛੱਡ ਕੇ ਭੱਜ ਗਏ। ਨਹੀਂ, ਮੈਂ ਜਾਣਦਾ ਨਹੀਂ, ਮਤਲਬ ਪਿੰਡ ਦੇ ਨੇੜੇ ਆ, ਸਾ ਉਹਨਾਂ ਦੀ ਸਾਡੇ ਪਿੰਡ 'ਚ ਰਿਸ਼ਤੇਦਾਰੀ ਆ।
ਉਹ ਰਾਤ ਧਮਕੀਆਂ ਦਿੰਦਾ ਸੀ ਮੇਰੇ ਪਾਰ ਲਿੰਕ ਨੇ।
ਲੂ ਕੰਡੇ ਖੜੇ ਕਰਦੀਆਂ ਇਹ ਤਸਵੀਰਾਂ ਮੋਗਾ ਦੇ ਧਰਮਕੋਟ ਤੋਂ ਸਾਹਮਣੇ ਆਈਆਂ ਨੇ। ਪੁਲਿਸ ਮੁਤਾਬਕ ਬਦਮਾਸ਼ਾਂ ਵੱਲੋਂ ਪੁਰਾਣੀ ਰੰਜਿਸ਼ ਦੇ ਚੱਲਦੇ ਘਰ 'ਚ ਦਾਖਲ ਹੋ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਗੁਰਵਿੰਦਰ ਸਿੰਘ ਨਾਮ ਦਾ ਲੜਕਾ ਇੱਕ ਲੋਹਗੜ੍ਹ ਬਸਤੀ ਧਰਮਕੋਟ ਦਾ ਰਹਿਣ ਵਾਲਾ, ਇਸ ਦੇ ਘਰ ਰਾਤ ਨੂੰ ਕਰੀਬ ਪੰਜ ਜਣਿਆਂ ਨੇ ਵੜ ਕੇ ਰਾਤ ਨੂੰ ਇਹਦੇ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰੀਆਂ ਨੇ ਤੇ ਇਸ ਸਬੰਧ ਵਿੱਚ ਸਾਡੇ ਵੱਲੋਂ ਐਫ ਆਈ ਆਰ ਨੰਬਰ ਤਰੇਹਠ ਮਿਤੀ ਉਨੱਤੀ ਤਿੰਨ ਪੱਚੀ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਅਠਾਰਾਂ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ ਬੀ ਐਨ ਐਸ ਦਰਜ ਕੀਤੀ ਗਈ ਹੈ। ਇਹ ਪੰਜ ਦੋਸ਼ੀਆਂ ਦੇ ਖਿਲਾਫ ਜਿਹੜਾ ਬਾਈ ਨੇਮ ਐਫ ਆਈ ਆਰ ਦਰਜ ਹੋਈ ਹੈ। ਇਹ ਗੁਰਵਿੰਦਰ ਮੇਨ ਜਿਹੜਾ ਅਕਿਊਜ਼ਡ ਹੈ ਉਹ ਸਤਨਾਮ ਸਿੰਘ ਉਰਫ ਨਿਸ਼ਾਨ ਸਿੰਘ ਸ਼ਾਨਾ ਵਾਸੀ ਦੌਲੇ ਵਾਲੇ ਦਾ ਰਹਿਣ ਵਾਲਾ। ਗੁਰਵਿੰਦਰ ਸਿੰਘ ਦੀ ਇਸ ਇਸ ਵਿਅਕਤੀ ਨਾਲ ਪਹਿਲਾਂ ਵੀ ਰੰਜਿਸ਼ ਸੀ ਤੇ ਇਹਨਾਂ ਦਾ ਪਹਿਲਾਂ ਵੀ ਇੱਕ ਪਰਚਾ ਆਪਸ ਵਿੱਚ ਲੜਾਈ ਝਗੜੇ ਦਾ ਦਰਜ ਹੋਇਆ। ਇਸੇ ਰੰਜਿਸ਼ ਤਹਿਤ ਦੁਬਾਰਾ ਜਿਹੜੀਆਂ ਸਤਨਾਮ ਸਿੰਘ ਵਗੈਰਾ ਵੱਲੋਂ ਗੁਰਵਿੰਦਰ ਸਿੰਘ ਦੇ ਘਰ ਵੜ ਕੇ ਇਹਦੇ ਤੇ ਹਮਲਾ ਕਰਕੇ ਸੱਟਾਂ ਮਾਰੀਆਂ ਗਈਆਂ। ਨਹੀਂ, ਇਸ ਤਰ੍ਹਾਂ ਦੀ ਗੱਲ ਸਾਡੇ ਸਾਹਮਣੇ ਬਿਲਕੁਲ ਵੀ ਨਹੀਂ ਆਈ ਹੈਗੀ। ਇਹਨਾਂ ਤੇ ਪਹਿਲਾਂ ਹੀ ਦੋਨੋਂ ਦੇ ਜਿਹੜੇ ਕ੍ਰਿਮੀਨਲ ਰਿਕਾਰਡ ਹੈ, ਗੁਰਵਿੰਦਰ ਅਤੇ ਸਤਨਾਮ ਦੋਨਾਂ ਤੇ ਕਰੀਬ ਪੰਜ ਪੰਜ ਛੇ ਛੇ ਪਰਚੇ ਪਹਿਲਾਂ ਵੀ ਦਰਜ ਨੇ। ਬਾਕੀ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਕਰਕੇ ਅੱਗੇ ਜੋ ਤਫਤੀਸ਼ ਉਹ ਅਮਲ 'ਚ ਲਿਆਂਦੀ ਜਾਊਗੀ।
ਵਾਕਈ ਹੀ ਇਹ ਤਸਵੀਰਾਂ ਹੋਸ਼ ਉਡਾ ਦੇਣ ਵਾਲੀਆਂ ਨੇ। ਪੁਲਿਸ ਦਾ ਕਹਿਣਾ ਹੈ ਕਿ ਪੁਰਾਣੀ ਰੰਜਿਸ਼ ਕੁੱਟਮਾਰ ਦੀ ਵਜ੍ਹਾ ਬਣੀ ਹੈ, ਜਦਕਿ ਪੀੜਤ ਨੌਜਵਾਨ ਦਾ ਦਾਅਵਾ ਹੈ ਕਿ ਬਦਮਾਸ਼ ਨਸ਼ੇ ਦੇ ਸੌਦਾਗਰ ਨੇ। ਉਹਨਾਂ ਨੇ ਕਿਸੇ ਵੀਡੀਓ ਦੇ ਸ਼ੱਕ ਦੇ ਆਧਾਰ ਤੇ ਉਸ ਦੀ ਕੁੱਟਮਾਰ ਕੀਤੀ ਹੈ। ਫਿਲਹਾਲ ਦੇਖਣਾ ਹੋਵੇਗਾ ਆਖਰ ਮਾਮਲੇ 'ਚ ਪੁਲਿਸ ਜਾਂਚ ਤੋਂ ਬਾਅਦ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।